मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो, मैं परेशान था।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਆਨੰਦਮਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 16 ਅਧਿਆਇ ਉਸ ਦੀ 13 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਯਿਸੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ? ਪ੍ਰਭੂ ਯੀਸ਼ੂ ਮਸੀਹ ਜੀ ਨੂੰ 82 ਵਾਰ ਮਨੁੱਖ ਦਾ ਪੁੱਤਰ ਕਿਹਾ ਗਿਆ ਹੈ। ਇਹ ਟਾਈਟਲ ਸਾਨੂੰ ਪ੍ਰਭੂ ਦੇ ਮਨੁੱਖੀ ਰੂਪ ਦੇ ਬਾਰੇ ਦਰਸਾਉਂਦਾ ਹੈ। ਪਰਮੇਸ਼ਰ ਪਵਿੱਤਰ ਹੈ, ਧਰਮੀ ਹੈ, ਨਿਆਈ ਹੈ। ਇਸ ਕਰਕੇ ਉਹ ਕਿਸੇ ਵੀ ਕੁਧਰਮੀ ਨੂੰ ਸਜ਼ਾ ਦਿੱਤੇ ਬਿਨਾਂ ਨਹੀਂ ਰਹੇਗਾ ਤੇ ਇਹ ਸਜ਼ਾ ਉਹ ਨਰਕ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਉਸ ਦੀ ਹਜ਼ੂਰੀ ਤੋਂ ਦੂਰ ਹੋਣ ਦੇ ਲਈ ਹੋਵੇਗੀ। ਪਰਮੇਸ਼ਰ ਪ੍ਰੇਮੀ ਹੈ, ਇਸ ਲਈ ਉਹਦੀ ਇਹ ਇੱਛਾ ਵੀ ਹੈ ਪਿਆਰੋ ਕਿ ਕਿਸੇ ਦਾ ਵੀ ਨਾਸ਼ ਨਾ ਹੋਵੇ, ਪਰ ਸਾਰਿਆਂ ਦੀ ਮੁਕਤੀ ਹੋ ਜਾਵੇ, ਸਾਰਿਆਂ ਨੂੰ ਪਾਪ ਦੀ ਮਾਫੀ ਮਿਲ ਜਾਵੇ ਤੇ ਉਸ ਸਜ਼ਾ ਤੋਂ ਸਾਰੇ ਹੀ ਬਚ ਜਾਵਣ। ਪਰ ਪਿਆਰੋ, ਇਹ ਕਿਵੇਂ ਸੰਭਵ ਹੋ ਸਕਦਾ ਹੈ? ਮਨੁੱਖ ਜਿਹੜਾ ਕਿ ਜਨਮ ਤੋਂ ਹੀ ਪਾਪੀ ਹੈ ਤੇ ਪਰਮੇਸ਼ਰ ਦੀ ਸਜ਼ਾ ਤੋਂ ਉਹ ਬਚ ਨਹੀਂ ਸਕਦਾ। ਇਹੋ ਕਾਰਨ ਹੈ ਕਿ ਪ੍ਰਭੂ ਯੀਸ਼ੂ ਮਸੀਹ ਮਨੁੱਖੀ ਰੂਪ ਧਾਰਨ ਕਰਕੇ ਕੁਆਰੀ ਦੀ ਕੁੱਖੋਂ ਉਹਨਾਂ ਨੇ ਜਨਮ ਲਿਆ। ਨਿਰਦੋਸ਼, ਨਿਹਕਲੰਕ ਅਤੇ ਨਿਸ਼ਪਾਪ ਹੁੰਦੇ ਹੋਏ ਵੀ ਮਨੁੱਖਾਂ ਦੇ ਲਈ ਉਹਨਾਂ ਦੀ ਸਜ਼ਾ ਨੂੰ ਆਪਣੇ ਉੱਪਰ ਲੈ ਕੇ ਹਜ਼ਾਰਾਂ ਸਾਲ ਪਹਿਲਾਂ ਹੋਈ ਭਵਿੱਖਬਾਣੀ ਦੇ ਅਨੁਸਾਰ ਉਹ ਕੁਰਬਾਨ ਹੋਏ ਅਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਉਹਨਾਂ ਦੇ ਨਾਮ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਤੇ ਉਹ ਸੱਚਾ ਵਿਚੋਲਾ ਸਾਨੂੰ ਪਿਆਰੋ ਪਰਮੇਸ਼ਰ ਦੇ ਨਾਲ ਮਿਲਾ ਕੇ ਸਵਰਗ ਦੇ ਵਿੱਚ ਪਹੁੰਚਾ ਸਕੇ। ਮਨੁੱਖਾਂ ਤੇ ਪਰਮੇਸ਼ਰ ਦੇ ਵਿਚਕਾਰ ਉਹ ਹੀ ਇੱਕ ਸੱਚਾ ਵਿਚੋਲਾ ਹੈ ਜੋ ਮਨੁੱਖਾਂ ਦਾ ਪਰਮੇਸ਼ਰ ਦੇ ਨਾਲ ਮੇਲ ਕਰਾਉਂਦਾ ਹੈ। ਕੀ ਤੁਸੀਂ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ, ਜੋ ਇੱਕ ਸੱਚਾ ਵਿਚੋਲਾ ਹੈ, ਜੋ ਇੱਕ ਸੰਪੂਰਨ ਮਨੁੱਖ ਹੈ ਤੇ ਪਰਮੇਸ਼ਰ ਹੈ, ਉਸ ਦੇ ਦੁਆਰਾ ਪਾਪ ਦੀ ਮਾਫੀ ਪ੍ਰਾਪਤ ਨਹੀਂ ਕਰਨਾ ਚਾਹੋਗੇ? ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।